ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਚੀਮਾ। ਚੀਮਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਆਸਲ ਭੂਰੇ ਪਿੰਡ ਬਿਲਕੁਲ ਨਾਲ ਲੱਗਦੇ ਆ, ਠੀਕ ਹੈ ਜੀ। ਤੇ ਅਮਰਕੋਟ ਤੋਂ ਕੋਈ 2 ਤੋਂ 3 ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਚੀਮੇ ਦੀ। ਵੀਰ ਅਮਰਤ ਦੇ ਕੋਲੇ ਆਏ ਆ ਤੇ ਤਕਰੀਬਨ ਇਸ ਘਰੋਂ ਦੋਸਤੋ ਆਪਾਂ ਪਹਿਲਾਂ ਵੀ ਤੁਹਾਨੂੰ ਕਾਫੀ ਵੀਡੀਓ ਦਿਖਾਈਆਂ ਨੇ, ਕਾਫੀ ਪਸ਼ੂ ਦਿਖਾਏ ਆ। ਵਹਿੜਾਂ ਖਾਸ ਤੌਰ ਤੇ ਵੀਰ ਲੈ ਕੇ ਆਉਂਦਾ, ਠੀਕ ਆ ਜੀ। ਤੇ ਅੱਜ ਵੀ ਬਿਲਕੁਲ ਦੋ ਨਗ ਜਿਹੜੇ ਆ ਵਹਿੜਾਂ ਦੇ ਵਿੱਚ ਲੈ ਕੇ ਆਇਆ। ਇੱਕ ਵਹਿੜ ਦੋਸਤੋ ਬਿਲਕੁਲ ਗੱਭਣ, ਠੀਕ ਹੈ, ਤਿਆਰੀ ਤੇ ਆ। ਇੱਕ ਵਹਿੜ ਬਿਲਕੁਲ ਤਾਜੀ ਸੂਈ ਸਵਾਈ ਆ। ਪੂਰੀ ਡਿਟੇਲ ਆਪਾਂ ਇਹਨਾਂ ਦੋ ਵਹਿੜਾਂ ਦੀ ਅਮਰਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ 27 ਸਤੰਬਰ ਨੂੰ ਦੋਸਤੋ ਅੱਜ ਆਪਾਂ ਇਹ ਕਵਰੇਜ ਕਰਦੇ ਪਏ ਆ ਵੀ ਟਾਈਮ ਕੋਈ ਸ਼ਾਮ ਦੇ ਦੋਸਤੋ ਕੋਈ 4 ਵਜੇ ਦਾ ਟਾਈਮ ਹੈਗਾ। ਬਾਕੀ ਜਿਹੜਾ ਪਸ਼ੂ ਦੋਸਤੋ ਹਰ ਵਾਰ ਰਿਕੁਐਸਟ ਹੁੰਦੀ, ਜਿਹੜਾ ਪਸ਼ੂ ਸੋਇਆ ਸਵਾਇਆ ਦੋ ਡੰਗ ਦੀ ਚਵਾਈ ਕੀਤੀ ਜਾਵੇ। ਗੱਭਣ ਪਸ਼ੂ ਆਪਣਾ ਤੁਸੀਂ ਤਿੱਪ ਕੇ ਤਸੱਲੀ ਕਰ ਸਕਦੇ ਜੀ। ਆਜੋ ਲੈਂਦੇ ਹਾਂ ਡਿਟੇਲ ਅਮਰਤ ਸਿੰਘ ਦੇ ਕੋਲੋਂ। ਅਮਰਤ ਭਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਜੀ?
ਠੀਕ ਠਾਕ ਵੀਰੇ?
ਵਧੀਆ ਵਧੀਆ ਜੀ, ਵਧੀਆ।
ਠੀਕ ਆ। ਅੱਛਾ ਅਮਰਤ ਭਰਾ, ਅੱਜ ਪਸ਼ੂ ਦੋ ਵਿਕਾਊ ਆ ਜੀ?
ਹਾਂਜੀ ਹਾਂਜੀ।
ਤੇ ਇੱਕ ਗੱਭਣ ਤੇ ਇੱਕ ਤਾਜੀ ਸੂਈ ਸਵਾਈ ਆ।
ਹਾਂਜੀ ਹਾਂਜੀ।
ਤੇ ਜਿਹੜੀ ਵੈੜ ਸੂਈ ਆ ਵੀਰ, ਪਹਿਲਾਂ ਆਪਾਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ।
ਕੀ ਡਿਟੇਲ ਅਮਰਤ ਬਾਈ ਇਸ ਵੈੜ ਦੀ?
ਦੂਜਾ ਸੂਆ ਵੀਰ ਜੀ ਸੂਈ ਆ।
ਅੱਛਾ।
ਛੇ ਦੰਦ ਮੂੰਹ ਆ। ਹਾਂਜੀ। ਤੇ ਦੁੱਧ ਇਸ ਟਾਈਮ ਇਹਦੇ ਕੋਲ 14 ਬੌਲਾ ਬੌਲਾ ਹੀ ਹੈ, 14 ਕਿਲੋ ਤਿਆਰ ਆ।
ਠੀਕ ਆ ਜੀ। 14 ਕਿਲੋ।
ਕੋਈ 13 ਮੰਨ ਲੇ, ਕੋਈ 14 ਮੰਨ ਲੇ, ਜਿਹੜਾ ਆਪਾਂ ਚਵਾ ਦੇਣਾ ਹੈ।
ਠੀਕ ਹੈ ਜੀ। ਤੇ ਦਿਨ ਕਿੰਨੇ ਅਮਰਤ ਦੱਸਿਆ ਨੂੰ?
ਹਾਂਜੀ। ਕੱਲ ਦੀ ਵੀਰ ਜੀ ਸੂਈ ਆ ਸਵੇਰ ਦੀ।
ਲਓ ਜੀ, ਕੱਲ ਸਵੇਰ ਦੀ ਦੋਸਤੋ ਸੂਈ ਆ, ਕੱਲ ਮਤਲਬ ਕਿ 26 ਨੂੰ ਹਨਾ, 26 ਸਤੰਬਰ ਨੂੰ।
ਹਾਂਜੀ ਹਾਂਜੀ।
ਤੇ ਅੱਜ ਦੋਸਤੋ ਦੂਜਾ ਦਿਨ ਆ ਸੂਈ ਨੂੰ ਤੇ ਮਗਰ ਬੱਚਾ ਇਹਦੇ।
ਹਾਂਜੀ ਹਾਂਜੀ।
ਲਓ ਜੀ, ਮੇਲ ਕਾਫ ਆ ਦੋਸਤੋ ਇਸ ਵੈੜ ਦੇ ਥੱਲੇ ਤੇ ਸੂਆ ਦੂਜਾ। ਬਾਕੀ ਮੂੰਹ ਦੰਦੋਂ ਕਿਵੇਂ ਆ?
ਛਿੱਗੀ ਵੀਰ ਜੀ ਇਹ।
ਛੇ ਦੰਦ।
ਹਾਂਜੀ।
ਠੀਕ ਆ ਜੀ, ਮੂੰਹੋਂ ਦੰਦੋਂ ਦੋਸਤੋ ਛਿੱਗੀ ਆ, ਠੀਕ ਆ। ਸੋ ਆਹ ਅਡਰ ਦੀ ਕੁਆਲਿਟੀ ਆ ਬਿਲਕੁਲ, ਥਣ ਥੁਣ ਤੁਸੀਂ ਵੇਖ ਸਕਦੇ ਜੀ। ਹੁਣ ਮੌਜੂਦਾ ਜਿਹੜਾ ਮਤਲਬ ਕਿ 13 14 ਜਿਹੜਾ ਬੌਲਾ ਆਪਾਂ ਚਵਾ ਦਾਂਗੇ।
ਹਾਂਜੀ ਹਾਂਜੀ, ਚੋਣ ਚਾਣ ਵੀਰ ਜੀ ਬਹੁਤ ਜ਼ਿਆਦੀ ਗਾਂ। ਹਾਂਜੀ।
ਵੀ ਚਵਾਈ ਦੋਸਤੋ ਵੀਰਾਂ ਦਾ ਵੀ ਇੱਕ ਨੰਬਰ ਆ, ਤਸੱਲੀ ਬਖਸ਼ ਆ ਪੂਰੀ, ਠੀਕ ਆ।
ਮੋਗਾ ਹੀ ਆ।
ਮੋਟੀ ਧਾਰ ਆ, ਮੋਗਾ ਹੀ ਹੈ, ਠੀਕ ਆ ਜੀ। ਪੂਰੀ ਮੋਟਰ ਹੀ ਆ ਵੀ ਮੋਟੀ ਧਾਰ ਆ। ਕੋਈ ਵੀਰ ਆਪਦੀ ਤਸੱਲੀ ਕਰ ਲਓ, ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਠੀਕ ਆ। ਮੋਟਾ ਥਣ ਆ ਬਿਲਕੁਲ, ਸ਼ੇਪ ਥਣ ਤੁਸੀਂ ਵੇਖ ਹੀ ਸਕਦੇ ਜੀ, ਠੀਕ ਹੈ। ਸਾਈਜ਼ ਵੇਖ ਲਓ, ਬਿਲਕੁਲ ਓਕੇ ਰਿਪੋਰਟ। ਤੇ ਖੋਲ ਕੇ ਤੋੜ ਕੇ ਦਿਖਾਉਣੇ ਆ, ਠੀਕ ਆ। ਤੇ ਬਿਲਕੁਲ ਤਾਜ਼ੀ ਸੂਈ ਆ ਦੋਸਤੋ, ਦੁੱਧ ਸੇਵਾ ਦਾ, ਬਾਕੀ ਕੋਈ ਚੰਗੀ ਵੀਰ ਸੇਵਾ ਕਰ ਲੂਗਾ। ਦੁੱਧ ਤੁਸੀਂ ਪਲੱਸ ਵੀ ਚੋ ਸਕਦੇ ਜੇ, 18 20 20 ਪਲੱਸ ਵੀ ਦੁੱਧ ਚੋ ਸਕਦੇ ਜੀ, ਠੀਕ ਆ। ਠੀਕ ਆ ਜੀ। ਹਵਾਨੇ ਅਡਰ ਦੀ ਕੁਆਲਿਟੀ ਕਾਫੀ ਸੋਹਣੀ ਹੈ, ਠੀਕ ਆ ਜੀ। ਵੱਡਾ ਹਵਾਨਾ ਲੇਵਾ ਹੈ। ਬਾਕੀ ਨਾਰਮਲੀ ਜਿੱਦਾਂ ਕੱਲ ਸੂਈ ਹੈ ਦੋਸਤੋ ਪਸ਼ੂ ਸੂ ਦੇ ਵਿੱਚ ਤੇ ਥੋੜੀ ਜੀ ਅਮਰਤ ਭਲ ਹੈਗੀ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਹਾਈਟ ਕੱਦ ਜ਼ਰੂਰ ਆਪਾਂ ਦੋਸਤੋ ਮੈਂਸ਼ਨ ਕਰ ਦਿੰਦੇ ਆ, ਦੱਸ ਦਿੰਦੇ ਆ, ਵੱਡੇ ਕੱਦ ਦੀ ਹੈ, ਠੀਕ ਆ। ਹਾਈਟ ਕੱਦ ਵੱਡਾ ਹੈ ਪੂਰਾ। ਬਾਕੀ ਸੱਜੇ ਖੱਬਿਓ ਬੈਕ ਸਾਈਡ ਤੋਂ ਤੁਸੀਂ ਆ ਥਣ ਲੇਵਾ ਵੇਖ ਕੇ ਚੈੱਕ ਕਰ ਸਕਦੇ ਜੀ, ਠੀਕ ਹੈ। ਆ ਵੇਖੋ ਥੋੜਾ ਬੈਕ ਸਾਈਡ ਤੇ ਨਾ ਮਾੜੀ ਮੋਟ ਭਲ ਜੀ ਹੈਗੀ ਆ, ਠੀਕ ਆ।
ਹਾਂਜੀ ਹਾਂਜੀ।
ਆ ਲਓ, ਸੁਬਾਹ ਚਵਾਈ ਅਮਰਤ ਕਿੰਨੇ ਕੁ ਟਾਈਮ ਤੇ ਕਰ ਲਈ ਆ?
6:30 ਵੀਰ ਜੀ, 7 ਵਜੇ ਤਕਰੀਬਨ।
6:30 7 ਵਜੇ। ਲਓ ਜੀ, ਠੀਕ ਹੈ ਜੀ। ਸੋ ਚੰਗੀ ਵੱਛੀ ਆ ਦੋਸਤੋ, ਚੰਗੀ ਵਹਿੜ ਆ। ਬਾਕੀ ਨਾਰਮਲੀ ਪਸ਼ੂ 2-4 ਦਿਨ ਇੱਕ ਹਫ਼ਤੇ ਬਾਅਦ ਆਪਦੇ ਆਪ ਨੂੰ ਜਿਹੜਾ ਦੋਸਤੋ ਮੇਨਟੇਨ ਕਰਦਾ, ਰਿਕਵਰ ਕਰਦਾ, ਠੀਕ ਆ। ਨਾਰਮਲੀ ਹਜੇ ਦੂਜੇ ਦਿਨ ਦੇ ਵਿੱਚ ਆ ਸੂਈ, ਠੀਕ ਆ। ਤੇ ਮਗਰ ਵੱਛਾ ਇਹਦੇ ਮੇਲ ਕਾਫ ਆ। ਅਮਰਤ ਕੀ ਮੁੱਲ ਕੀ ਰਹੇਗਾ?
ਮੁੱਲ ਵੀਰ ਜੀ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ, 55,000 ਮੁੱਲ ਕਰਦੇ, ਹਾਂ ਨਾ 54,000 ਦੀ ਵੈੜ ਦੇ ਦਾਂਗੇ।
ਹਾਂ ਹਾਂ ਬਈ 1000 ਬਸ ਮੌਕੇ ਤੇ ਇਹੋ ਮਾਨਤਾਨ।
ਹਾਂਜੀ ਹਾਂਜੀ
ਠੀਕ ਆ ਜੀ।
ਹਾਂਜੀ।
55 ਦੋਸਤੋ ਮੁੱਲ ਵੀਰਾਂ ਦਾ ਵੀ 55,000 ਡਿਮਾਂਡ, 1000 ਛੋਟ ਆ, 54,000 ਦੀ ਲਾਸਟ ਲੈ ਦੇ ਆ, ਠੀਕ ਆ। ਤੇ ਬਿਲਕੁਲ ਸੂਈ ਸਵਾਈ ਆ, ਤਸੱਲੀ ਕੋਈ ਵੀਰ ਆਪਦੀ ਆਣ ਕੇ ਘਰੇ ਕਰੇ, ਠੀਕ ਆ। ਆਨਲਾਈਨ ਕਰਨੀ ਆ ਉੱਥੇ ਮੈਂ ਕਹਿ ਦਿੰਦਾ ਵੀ ਆਪੋ ਆਪਣੀ ਸਮਝ ਆ, ਤੁਹਾਡੀ ਸੋਚ ਸਮਝ ਆ।
ਕੋਈ ਵੀਰ ਜੀ ਦੋ ਡੰਗ ਚ ਹੋਵੇ, ਕੋਈ ਚਾਰ ਡੰਗ ਚ ਹੋਵੇ, ਆਪਦੀ ਆਪਦੀ ਤਸੱਲੀ ਨਿਰਖ ਪਰਖ ਰੀਝ ਨਾਲ ਦੀ ਕਰਕੇ ਖੜੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਅਮਰਤ ਬਾਈ।
ਹਾਂਜੀ ਹਾਂਜੀ।
ਤੇ ਆਜੋ ਅਗਲੀ ਵੈੜ ਦੀ ਡਿਟੇਲ ਆਪਾਂ ਕਰ ਲਈਏ ਸਾਂਝੀ। ਸੋ ਪਹਿਲੇ ਨੰਬਰ ਤੇ ਦੋਸਤੋ ਜਿਹੜੀ ਵੈੜ ਆ, ਠੀਕ ਹੈ ਜੀ, ਬਿਲਕੁਲ ਸੂਈ ਆ, ਜ਼ਰੂਰ ਤੁਸੀਂ ਚਵਾਈ ਕਰ ਲਿਓ। ਆਹ ਜਿਹੜੀ ਤੁਹਾਨੂੰ ਦਿਖਾਉਣੀ ਆ ਸੈਕਿੰਡ ਨੰਬਰ ਤੇ, ਇਹ ਗੱਭਣ ਆ, ਠੀਕ ਆ। ਇਹਨੂੰ ਟਿੱਪ ਕੇ ਆਪਦੀ ਤਸੱਲੀ ਕਰ ਲਿਓ। ਤੇ ਅਮਰਤ ਇਹ ਸੂਆ ਕਿੰਨਵਾਂ ਸੂਣ ਜਾ ਰਹੀ?
ਦੂਜੇ ਵੀਰ ਜੀ ਇਹ ਵੀ।
ਦੂਜੇ ਹੀ ਆ।
ਹਾਂਜੀ ਵੀਰ ਜੀ, ਇਹ 5 ਤੋਂ 6 ਦਿਨ ਕੱਢ ਜੂਗੀ।
ਦਿਨ ਕਿੰਨੇ ਕੁ ਕੱਢ ਜੂ ਅਜੇ? 5 ਤੋਂ 6 ਦਿਨ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, 5 ਤੋਂ 6 ਦਿਨ ਦੋਸਤੋ ਇਹ ਵੀ ਜਿਹੜੀ ਵੈੜ ਕੱਢ ਜੂਗੀ, ਠੀਕ ਆ। ਦੂਜਾ ਸੂਆ, ਸੈਕਿੰਡ ਟਾਈਮਰ ਆ ਤੇ ਡੱਬੀ ਵੈੜ ਆ, ਠੀਕ ਆ। ਡੱਬੀ ਵੈੜ ਆ, ਹਾਈਟ ਕੱਦ ਇਹਦਾ ਵੀ ਤੁਸੀਂ ਵੇਖੋਗੇ।
ਛਿੱਗੀ ਮੂੰਹ ਇਹ ਵੀ ਅਜੇ 6 ਦੰਦ ਆ।
ਮੂੰਹ ਦੰਦੋਂ 6 ਦੰਦ, ਠੀਕ ਹੈ ਜੀ।
ਹਾਂਜੀ।
ਮੂੰਹ ਦੰਦੋਂ ਦੋਸਤੋ 6 ਦੰਦ ਆ, ਛਿੱਗੀ ਆ, ਠੀਕ ਆ। ਸੋ ਹਵਾਨਾ ਸੋਹਣਾ, ਬਿਲਕੁਲ ਵਿੱਥੀ ਕਾਫੀ ਆ ਥਣਾਂ ਦੀ। ਇਹ ਵੀ ਆਪਾਂ ਤੁਹਾਨੂੰ ਆ ਦਿਖਾ ਦਿੰਨੇ ਆ। ਆਹ ਕਰੋ ਚੈੱਕ ਜੀ, ਠੀਕ ਆ। ਆਹ ਸਪੇਸ ਆ ਆਪਸੀ ਥਣਾਂ ਦੀ, ਅਗਲੇ ਪਿਛਲੇ ਥਣਾਂ ਦੀ ਸਪੇਸ ਚੰਗੀ ਹੈਗੀ ਆ, ਠੀਕ ਆ ਜੀ। ਤੇ ਅਗਲੇ ਤੇ ਸੱਜੀ ਖੱਬੀ ਬਹਿਣੀ ਦੀ ਵੀ ਜਿਹੜੀ ਸਪੇਸ ਆ ਦੋਸਤੋ, ਕੋਈ 4-4 ਇੰਚ ਦੀ ਸਪੇਸ ਆ ਸੱਜੀ ਖੱਬੀ ਬਹਿਣੀ ਦੀ ਵੀ, ਠੀਕ ਆ। ਤੇ ਵੱਡੀ ਵੈੜ ਆ, ਕੱਦ ਕੁੱਦ ਇਹਦਾ ਵੀ ਫੁੱਲ ਬਟਾ ਫੁੱਲ ਹਾਈਟ। ਖੋਲੋ ਜੀ ਅਮਰਤ, ਤੋਰਦੇ ਇਹਨੂੰ ਵੀ। ਆਹ ਦੇਖੋ ਜੀ, ਠੀਕ ਆ ਜੀ। ਹਾਈਟ ਸੋਹਣੀ ਆ ਵੱਛੀ ਦੀ, ਠੀਕ ਆ ਜੀ, ਹਾਈਟ ਸੋਹਣੀ ਆ। ਬਾਕੀ ਆ ਫੇਸ ਕੁਆਲਿਟੀ ਇੱਕ ਵਾਰੀ ਵੇਖੋ। ਆਹ ਦੇਖੋ ਜੀ, ਲਿਆਓ ਜੀ, ਠੀਕ ਆ ਜੀ। ਦੋ ਨਗ ਸੀ ਅੱਜ ਬਾਈ ਅਮਰਤ ਦੇ ਕੋਲ ਦੋਸਤੋ, ਦੋਵੇਂ ਨਗ ਜਿਹੜੇ ਆ ਵਿਕਾਊ ਆ। ਕੋਈ ਵੀਰ ਆਪਦੀ ਜਾਂਚ ਕਰ ਸਕਦਾ, ਨਰਖ ਪਰਖ ਕਰ ਸਕਦਾ ਪਿੰਡ ਚੀਮੇ ਵਿਜ਼ਿਟ ਕਰਕੇ, ਠੀਕ ਆ। ਤੇ ਬਾਕੀ ਮੁੱਲ ਆਪਾਂ ਪੁੱਛ ਲੈਂਦੇ ਆ ਵੀਰ ਤੋਂ ਕਿੱਥੋਂ ਤੱਕ ਜਿਹੜੀ ਲੈ ਦੇ ਆ। ਸੋ ਆਹ ਦੇਖੋ ਜੀ, ਠੀਕ ਆ। ਅਮਰਤ, ਕੀ ਕਰਦੇ ਆ ਡਿਮਾਂਡ ਇਹਦੀ ਲੈਣ ਦੇਣ?
ਇਹਦਾ ਵੀਰ ਜੀ ਮੁੱਲ 55,000 ਹੈ ਵੀ, ਹਾਂ ਨਾ ਹੀ ਆਪਾਂ 54 ਦੇਣੀ ਆ।
ਠੀਕ ਆ, ਮਤਲਬ ਕਿ ਜੋੜੀ ਦੋਵੇਂ ਮਤਲਬ ਕਿ 54 54,000 ਤੋਂ ਘੱਟ ਨਹੀਂ ਦੇਣੀਗੀ, 54,000 ਦੀ ਲੈਣ ਦੇਣੀ ਹੈ ਬਸ।
ਹਾਂਜੀ ਹਾਂਜੀ, ਮਾਨਤਾਨ ਕਰਾਂਗੇ ਆਪਾਂ ਮੌਕੇ ਦਾ ਜ਼ਰੂਰ।
ਠੀਕ ਹੈ ਭਰਾ, ਠੀਕ ਹੈ ਵੀਰੇ।
ਹਾਂਜੀ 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 ਹਾਂਜੀ।
ਸੋ ਮੌਕੇ ਤੇ ਦੋਸਤੋ ਮਾਨਤਾਨ ਹੋ ਜਾਊਗਾ। 55,000 ਦੇ ਵਿੱਚੋਂ ਵੀਰ ਨੇ 1000 ਮੌਕੇ ਤੇ ਲੈਸ ਕੀਤੀ ਹੈ, 54,000 ਦੀ ਇਹ ਵਹਿੜ ਦਿੱਤੀ ਜਾਊਗੀ। ਪਰ ਜਿਹੜਾ ਵੀਰ ਕੋਈ ਖਰੀਦਦਾਰ ਆਊਗਾ ਘਰੇ, 54,000 ਦੇ ਵਿੱਚੋਂ ਵੀ ਕੋਈ ਜਿਹੜਾ ਛੋਟ ਛੱਪਾ ਬਣਿਆ ਮੌਕੇ ਤੇ ਕੋਈ।
ਇੱਕ ਅੱਠ ਦਾ ਹੀ ਜੋੜਾ ਦੇ ਦਾਂਗੇ, ਉਹ ਚੋਂ ਮਾਣ ਕਰ ਦਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
1,08,000 ਦਾ ਵੀਰਾਂ ਦਾ ਵੀ ਇਹ ਜੋੜਾ ਦੇ ਦਾਂਗੇ, ਠੀਕ ਆ। ਸੋ ਬਾਕੀ ਕੰਟੈਕਟ ਕਰ ਲਿਓ, ਪਸੰਦ ਆਉਣਗੀਆਂ ਵਹਿੜਾਂ ਦੋਸਤੋ, ਤਸੱਲੀ ਕਰ ਲਿਓ, ਠੀਕ ਆ। ਤੇ ਅਮਰਤ ਬੋਲ ਗਿਆ ਨੰਬਰ।
62838 38526।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਅਮਰਤ ਦੇ ਬਿਲਕੁਲ ਆਪਾਂ ਸਕਰੀਨ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।